ਹਾਂਜੀ, ਤੇ ਆਪਾਂ ਅੱਜ ਬਣਾਏ ਆ ਵੇਸਣ ਦੇ ਲੱਡੂ, ਤੇ ਜੋ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਆ। ਵੇਖੋ, ਬਿਲਕੁਲ ਦਾਣੇਦਾਰ, ਹਲਵਾਈ ਉਹਦੇ ਜਿਵੇਂ ਹਲਵਾਈਆਂ ਦੇ ਆਪਾਂ ਬਣੇ ਬਣਾਏ ਲਿਆਉਣੇ ਨਾ ਸ਼ਹਿਰੇ, ਉਸ ਤਰ੍ਹਾਂ ਦੇ ਬਣ ਕੇ ਤਿਆਰ ਹੋਏ ਆ। ਤੇ ਵੇਖੋ, ਬਿਲਕੁਲ ਸੌਫਟ ਤਿਆਰ ਹੋਏ ਆ, ਅੰਦਰੋਂ ਵੇਖੋ ਦਾਣੇਦਾਰ, ਬਿਲਕੁਲ ਦਾਣੇਦਾਰ ਬਣੇ ਆ। ਤੇ ਅੱਜ ਬਣਾਉਣਾ ਸਿਖਾਵਾਂਗੇ ਤੁਹਾਨੂੰ ਵੇਸਣ ਦੇ ਲੱਡੂ, ਤੇ ਆਜੋ ਤੁਹਾਨੂੰ ਫਿਰ ਵਿਖਾਉਣੇ ਆ ਵੇਸਣ ਦੇ ਲੱਡੂ ਕਿਵੇਂ ਬਣਾ ਸਕਦੇ ਆ ਆਪਾਂ ਘਰ ਵਿੱਚ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਲਈ, ਬਣਾਵਾਂਗੇ ਲੱਡੂ ਵੇਸਣ ਦੇ, ਜਿਹੜੇ ਆਪਾਂ ਬਾਜ਼ਾਰੋਂ ਲੈ ਕੇ ਆਉਣੇ ਆ ਬਹੁਤ ਮਹਿੰਗੇ ਮਹਿੰਗੇ, ਤੇ ਉਹ ਲੱਡੂ ਆਪਾਂ ਘਰੇ ਹੀ ਬਣਾਵਾਂਗੇ ਅੱਜ। ਤੇ ਇਹ ਤੁਹਾਨੂੰ ਬਣਾ ਕੇ ਵਿਖਾਵਾਂਗੇ। ਇਹ ਸਮਾਨ ਆਪਾਂ ਕੱਢ ਲਿਆ, ਇਹ ਵੇਸਣ ਲੈ ਲਿਆ ਆਪਾਂ ਇੱਕ ਕੌਲਾ, ਇਹਦੇ ਬਰਾਬਰ ਹੀ ਆਪਾਂ ਖੰਡ ਲੈ ਲਈ ਇੱਕ ਕੌਲਾ, ਕਿਉਂਕਿ ਬਰਾਬਰ ਦੀ ਹੋਈ ਖੰਡ ਪੈਂਦੀ ਹੈ। ਜੇ ਵੱਧ ਮਿੱਠਾ ਪਾਉਣਾ ਤਾਂ ਵੱਧ ਘੱਟ ਤੁਸੀਂ ਪਾ ਸਕਦੇ ਹੋ। ਤੇ ਥੋੜ੍ਹੀ ਜਿਹੀ ਸੂਜੀ ਲਈ ਹੈ ਮੈਂ ਨਾਲ, ਇਹਦੇ ਨਾਲ ਕੀ ਹੋਊਗਾ, ਦਰਦਰੇ ਜੇ ਥੋੜ੍ਹੇ ਜਿਹੇ ਬਣਨਗੇ ਲੱਡੂ, ਤੇ ਇਹਨਾਂ ਨਾਲ ਸੂਜੀ ਨਾਲ ਬਹੁਤ ਵਧੀਆ ਬਣਦੇ ਆ। ਤੇ ਖੰਡ ਤੁਸੀਂ ਆਪਦੇ ਅਨੁਸਾਰ ਘੱਟ ਵੀ ਪਾ ਸਕਦੇ, ਵੱਧ ਵੀ ਪਾ ਸਕਦੇ, ਪਰ ਹਲਵਾਈ ਤਾਂ ਬਹੁਤ ਜ਼ਿਆਦਾ ਡੇਢ ਗੁਣਾ ਖੰਡ ਪਾਉਂਦੇ ਆ ਜ਼ਿਆਦਾ। ਤੇ ਇਹ ਖੰਡ ਨੂੰ ਮੈਂ ਜਿਹੜੀ ਮੋਟੀ ਖੰਡ ਸੀ ਉਹਨੂੰ ਘਰੇ ਪੀਹ ਲਿਆ ਮਿਕਸੀ 'ਚ, ਮਿਕਸੀ ਵਾਲੇ ਜਾਰ ਦੇ ਵਿੱਚ ਪਾ ਕੇ ਉਹਨੂੰ ਬਰੀਕ ਕਰ ਲਿਆ ਬਿਲਕੁਲ, ਤੇ ਇਸ ਤਰ੍ਹਾਂ ਪੀਸ ਲਈ। ਜੇ ਤੁਹਾਡੇ ਕੋਲ ਪੀਸੀ ਬਾਜ਼ਾਰੋਂ ਵੀ ਮਿਲ ਜਾਂਦੀ ਪੀਸੀ ਪਸਾਈ, ਤੁਸੀਂ ਉਹ ਵੀ ਲਿਆ ਸਕਦੇ ਹੋ, ਉਸ ਉਹਦੇ ਨਾਲ ਵੀ ਤੁਸੀਂ ਬਣਾ ਸਕਦੇ ਹੋ। ਤੇ ਆਪਣਾ ਇਹ ਸਮਾਨ ਲੈ ਲਿਆ ਆਪਾਂ, ਵੇਸਣ ਤੇ ਆਪਣਾ ਖੰਡ ਹੋ ਗਈ, ਇਹ ਸੂਜੀ ਹੋ ਗਈ, ਤੇ ਆਪਾਂ ਇੱਧਰ ਕੜਾਹੀ ਰੱਖਤੀ ਹੈ, ਤੇ ਇਹਦੇ 'ਚ ਆਪਾਂ ਹੁਣ ਘਿਓ ਪਾਉਣੇ ਆ। ਘਿਓ ਵੀ ਆਪਣੇ ਅਨੁਸਾਰ ਤੁਸੀਂ ਦੇਸੀ ਪਾਉਣਾ, ਜਿਹੜਾ ਵੀ ਪਾਉਣਾ ਤੁਸੀਂ ਪਾ ਸਕਦੇ ਹੋ। ਜੇ ਰਿਫਾਇੰਡ 'ਚ ਬਣਾਉਣਾ ਤਾਂ ਰਿਫਾਇੰਡ 'ਚ ਵੀ ਬਣ ਜਾਂਦੇ ਆ, ਤੇ ਆਪਾਂ ਪਰ ਘਿਓ 'ਚ ਹੀ ਬਣਾਵਾਂਗੇ ਲੱਡੂ, ਵੇਸਣ ਦੇ ਲੱਡੂ। ਤੇ ਅੱਜ ਆਪਾਂ ਤੁਹਾਨੂੰ ਵੇਸਣ ਦੇ ਲੱਡੂ ਬਣਾ ਕੇ ਵਿਖਾਵਾਂਗੇ। ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਹਾਂਜੀ, ਤੇ ਇੱਧਰ ਆਪਾਂ ਘਿਓ ਪਾ ਦਿੱਤਾ ਕੜਾਹੀ ਦੇ ਵਿੱਚ ਆਪਣਾ, ਆਪਦੇ ਹਿਸਾਬ ਨਾਲ ਤੁਸੀਂ ਜ਼ਿਆਦਾ ਘੱਟ ਜਿੰਨਾ ਵੀ ਘਿਓ ਪਾਉਣਾ ਚਾਹੁੰਦੇ ਹੋ ਉਨਾ ਪਾ ਸਕਦੇ ਹੋ। ਇੰਨਾ ਵੀ ਆਪਣਾ ਵੇਸਣ ਹੈ ਬਿਲਕੁਲ ਗਿੱਲਾ ਹੋਣਾ ਚਾਹੀਦਾ, ਉਸੇ ਹਿਸਾਬ ਨਾਲ ਤੁਸੀਂ ਘਿਓ ਪਾ ਸਕਦੇ ਆ ਆਪਦੇ ਹਿਸਾਬ ਨਾਲ। ਤੇ ਆਪਾਂ ਜਦੋਂ ਵੇਸਣ ਪਾਵਾਂਗੇ ਤਾਂ ਉਸੇ ਹਿਸਾਬ ਨਾਲ ਆਪਾਂ ਵੇਖ ਲਾਂਗੇ, ਜੇ ਆਪਾਂ ਨੂੰ ਘੱਟ ਲੱਗੂਗਾ ਤੇ ਆਪਾਂ ਫੇਰ ਹੋਰ ਘਿਓ ਵਿੱਚ ਪਾ ਦਾਂਗੇ। ਘਿਓ ਨੂੰ ਗਰਮ ਹੋਣ ਦਿੰਦੇ ਹਾਂ ਤੇ ਫਿਰ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਵੇਸਣ ਭੁੰਨਦੇ ਹਾਂ। ਹਾਂਜੀ, ਤੇ ਹੁਣ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਵੇਸਣ ਇਹਦੇ ਵਿੱਚ ਪਾ ਦਾਂਗੇ, ਨਾਲੋਂ ਨਾਲ ਮਿਕਸ ਕਰੀ ਜਾਣਾ ਆਪਾਂ ਵੇਸਣ ਨੂੰ। ਕਿਉਂਕਿ ਗੰਢਾਂ ਨਹੀਂ ਵੱਜਣੀਆਂ ਚਾਹੀਦੀਆਂ ਵੇਸਣ ਦੀਆਂ। ਇਸੇ ਤਰ੍ਹਾਂ ਆਪਾਂ ਨਾਲੋਂ ਨਾਲ ਇਹਨੂੰ ਮਿਕਸ ਕਰੀ ਜਾਣਾ। ਇਸ ਤਰ੍ਹਾਂ ਨਾਲੋਂ ਨਾਲ ਮਿਕਸ ਕਰ ਦੇਣਾ। ਜੇ ਆਪਾਂ ਨੂੰ ਘਿਓ ਘੱਟ ਲੱਗੂਗਾ ਤੇ ਹੋਰ ਪਾ ਦਾਂਗੇ। ਤੇ ਨਾਲ ਹੀ ਆਪਾਂ ਸੂਜੀ ਵੀ ਪਾ ਦੇਣੀ।
ਹਾਂਜੀ, ਤੇ ਵੇਖੋ ਆਪਣਾ ਵੇਸਣ ਮਿਕਸ ਹੋ ਗਿਆ। ਇਸ ਤਰ੍ਹਾਂ ਹੋਣਾ ਚਾਹੀਦਾ ਆਪਣਾ ਵੇਸਣ ਬਿਲਕੁਲ, ਕਿਉਂਕਿ ਜਿਵੇਂ ਜਿਵੇਂ ਭੁੱਜੀ ਜਾਊਗਾ ਉਵੇਂ ਉਵੇਂ ਘਿਓ ਛੱਡੀ ਜਾਣਾ ਇਹਨੇ, ਉਵੇਂ ਉਵੇਂ ਪਤਲਾ ਹੁੰਦਾ ਜਾਊਗਾ। ਇਸ ਤਰ੍ਹਾਂ ਆਪਾਂ ਸਲੋ ਗੈਸ ਤੇ ਆਪਾਂ ਇਹਨੂੰ ਹੁਣ ਭੁੰਨਾਂਗੇ ਜਦੋਂ ਤੱਕ ਘਿਓ ਨਹੀਂ ਛੱਡ ਦਿੰਦਾ, ਇਹ ਬਿਲਕੁਲ ਲਾਲ ਹੋ ਜਾਊਗਾ। ਫਿਰ ਆਪਾਂ ਅੱਗੇ ਇਹਨੂੰ ਅਗਲਾ ਪ੍ਰੋਸੈਸ ਕਰਾਂਗੇ ਇਹਦਾ। ਇਹਨੂੰ ਹੌਲੀ ਹੌਲੀ ਆਪਾਂ ਐਵੇਂ ਬਿਲਕੁਲ ਸਲੋ ਅੱਗ ਤੇ ਇਹਨੂੰ ਭੁੰਨਣਾ, ਤੇਜ਼ ਤੇ ਨਹੀਂ ਭੁੰਨਣਾ, ਨਹੀਂ ਤਾਂ ਵੇਸਣ ਜਿਹੜਾ ਆਪਣਾ ਕੱਚਾ ਰਹਿ ਜਾਣਾ ਅੰਦਰੋਂ। ਤੇ ਇਸੇ ਤਰ੍ਹਾਂ ਆਪਾਂ ਇਹਨੂੰ ਹਿਲਾਉਂਦੇ ਰਹਿਣਾ ਤਾਂ ਕਿ ਥੱਲੇ ਨਾ ਲੱਗੇ। ਇਹਨੂੰ ਹੌਲੀ ਹੌਲੀ ਐਵੇਂ ਹਿਲਾਉਂਦੇ ਰਵਾਂਗੇ ਤੇ ਇਸ ਤਰ੍ਹਾਂ ਹੀ ਆਪਾਂ ਬਸ ਮੀਡੀਅਮ ਗੈਸ ਤੇ ਇਹਨੂੰ ਭੁੰਨਦੇ ਰਹਿਣਾ। ਜਦੋਂ ਇਹ ਭੁੱਜ ਜੂਗਾ ਤੇ ਬਿਲਕੁਲ ਘਿਓ ਛੱਡ ਜੂਗਾ ਸਾਰਾ, ਤੇ ਫਿਰ ਆਪਾਂ ਨੂੰ ਦੱਸਾਂਗੇ ਤੁਹਾਨੂੰ ਜਦੋਂ ਇਹ ਭੁੱਜ ਗਿਆ। ਜਦੋਂ ਭੁੱਜਣ ਦੀ ਕੰਸਿਸਟੈਂਸੀ ਆ ਗਿਆ ਨਾ, ਉਦੋਂ ਤੁਹਾਨੂੰ ਦੱਸਾਂਗੇ ਕਿਵੇਂ ਇਹ ਭੁੱਜ ਜਾਂਦਾ। ਜਦੋਂ ਭੁੱਜ ਜਾਂਦਾ ਉਦੋਂ ਤਿਆਰ ਹੋ ਜਾਂਦਾ ਬਿਲਕੁਲ ਵਧੀਆ।
ਹਾਂਜੀ, ਤੇ ਵੇਖੋ ਆਪਣਾ ਵੇਸਣ ਭੁੱਜਣਾ ਸਟਾਰਟ ਹੋ ਗਿਆ, ਘਿਓ ਛੱਡਣਾ ਸ਼ੁਰੂ ਕਰ ਦਿੱਤਾ ਇਹਨੂੰ ਇਹਨੇ। ਤੇ ਆਪਾਂ ਹੁਣ ਇਹਨੂੰ ਐਵੇਂ ਭੁੰਨਣਾ, ਐਵੇਂ ਭੁੰਨਦੇ ਰਵਾਂਗੇ ਹੌਲੀ ਹੌਲੀ, ਬਸ ਸਲੋ ਗੈਸ ਤੇ ਭੁੰਨਣਾ ਇਹਨੂੰ, ਜ਼ਿਆਦਾ ਸੇਕ ਨਹੀਂ ਕਰਨਾ। ਤੇ ਇਸ ਤਰ੍ਹਾਂ ਭੁੰਨਾਂਗੇ, ਕਿਉਂਕਿ ਜੇ ਜ਼ਿਆਦਾ ਸੇਕ ਆਪਾਂ ਕਰ ਦਾਂਗੇ ਤੇ ਜਿਹੜਾ ਵੇਸਣ ਅੰਦਰੋਂ ਕੱਚਾ ਰਹਿ ਜਾਣਾ। ਇਸੇ ਤਰ੍ਹਾਂ ਹੀ ਇਹਨੂੰ ਸਲੋ ਗੈਸ ਤੇ ਆਪਾਂ ਇਹਨੂੰ ਭੁੰਨਣਾ, ਜ਼ਿਆਦਾ ਤੇਜ਼ ਨਹੀਂ ਕਰਨਾ, ਤੇ ਹਿਲਾਉਂਦੇ ਰਹਿਣਾ ਨਾਲ ਦੀ ਨਾਲ ਇਹਨੂੰ।
ਦੇਖੋ ਆਪਣਾ ਵੇਸਣ ਬਸ ਭੁੱਜਣ ਵਾਲਾ, ਥੋੜ੍ਹਾ ਜਿਹਾ ਚਿਰ ਹੋਰ ਇਹਨੂੰ ਭੁੰਨਾਂਗੇ ਆਪਾਂ ਐਵੇਂ। ਦੇਖੋ ਘਿਓ ਛੱਡ ਗਿਆ। ਵੇਖੋ ਪਹਿਲੋਂ ਜਦੋਂ ਆਪਾਂ ਪਾਇਆ ਸੀ ਕਿੰਨਾ ਸੁੱਕਾ ਸੀ, ਤੇ ਹੁਣ ਵੇਖੋ ਘਿਓ ਛੱਡਦਾ ਜਾਂਦਾ। ਇਸੇ ਤਰ੍ਹਾਂ ਆਪਾਂ ਇਹਨੂੰ ਭੁੰਨੀ ਜਾਵਾਂਗੇ। ਥੋੜ੍ਹਾ ਕੁ ਚਿਰ ਹੋਰ ਭੁੰਨਣਾ ਇਹਨੂੰ, ਬਸ ਚਾਰ ਕੁ ਮਿੰਟ, ਫਿਰ ਵਧੀਆ ਹੋ ਜਾਊਗਾ ਬਿਲਕੁਲ ਇਹ। ਤੇ ਵੀਡੀਓ ਵਧੀਆ ਲੱਗਦੀ, ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤੇ ਇਸ ਤਰ੍ਹਾਂ ਦੀਆਂ ਵੀਡੀਓ ਤੁਹਾਨੂੰ ਮਿਲਦੀਆਂ ਰਹਿਣਗੀਆਂ। ਹਾਂਜੀ, ਤੇ ਵੇਖੋ ਆਪਣਾ ਵੇਸਣ ਭੁੱਜਣ ਵਾਲਾ, ਬਸ ਦੇਖੋ ਘਿਓ ਛੱਡ ਗਿਆ ਤੇ ਆਪਣਾ ਕਲਰ ਵੀ ਚੇਂਜ ਹੋਣ ਲੱਗ ਗਿਆ ਵੇਸਣ ਦਾ। ਤੇ ਵੇਖੋ ਜਿਹੜੀ ਆਪਾਂ ਸੂਜੀ ਪਾਈ ਉਹਦੇ ਨਾਲ ਕਿੰਨਾ ਦਾਣੇਦਾਰ ਵੇਸਣ ਬਣਿਆ। ਤੇ ਇਸ ਤਰ੍ਹਾਂ ਤੁਸੀਂ ਵੀ ਥੋੜ੍ਹੀ ਜਿਹੀ ਸੂਜੀ ਪਾ ਲਓ ਵਿੱਚ, ਤੇ ਇਹਦੇ ਨਾਲ ਥੋੜ੍ਹਾ ਜਿਹਾ, ਜਿਹੜੇ ਹਲਵਾਈ ਬਣਾਉਂਦੇ ਆ ਨਾ ਵੇਸਣ ਦੇ ਲੱਡੂ, ਥੋੜ੍ਹਾ ਮੋਟਾ ਵੇਸਣ ਹੁੰਦਾ, ਤੇ ਮੈਂ ਸੂਜੀ ਤਾਂ ਹੀ ਪਾਤੀ ਵੀ ਥੋੜ੍ਹਾ ਜਿਹਾ ਉਹਦੇ ਨਾਲ ਦਰਦਰਾ ਜਿਹਾ ਹੋ ਜਾਊਗਾ। ਤੇ ਇਸੇ ਤਰ੍ਹਾਂ ਹੁਣ ਆਪਣਾ ਵੇਖੋ ਵੇਸਣ ਭੁੱਜ ਚੱਲਿਆ, ਤੇ ਬਿਲਕੁਲ ਸਲੋ ਕਰਤੀ ਮੈਂ ਗੈਸ। ਤੇ ਹੁਣ ਆਪਾਂ ਚੈੱਕ ਕਰਕੇ ਤੁਹਾਨੂੰ ਵਿਖਾਉਣੇ ਵੀ ਜਦੋਂ ਭੁੱਜ ਜੇ ਤੇ ਉਦੋਂ ਆਪਾਂ ਪਤਾ ਕਿਵੇਂ ਕਰਨਾ ਵੀ ਇਹ ਵੇਸਣ ਭੁੱਜ ਗਿਆ। ਹੁਣ ਵੇਖੋ ਘਿਓ ਬਿਲਕੁਲ ਛੱਡ ਗਿਆ, ਵੇਸਣ ਆਪਣਾ ਭੁੱਜ ਵੀ ਗਿਆ।
ਇਸ ਤਰ੍ਹਾਂ ਹਿਲਾਉਂਦੇ ਰਹਿਣਾ ਤੇ ਆਪਾਂ ਗਿੱਲਾ ਹੱਥ ਕਰਕੇ ਐਵੇਂ ਲੈਣਾ ਤੇ ਐਵੇਂ ਮਾਰਨਾ। ਵੇਖੋ, ਐ ਸਰਲ ਦੀ ਸਰਲ ਦੀ ਆਵਾਜ਼ ਆਉਂਦੀ ਨਾ ਜਦੋਂ, ਉਦੋਂ ਪਤਾ ਇਹਦਾ ਮਤਲਬ ਹੈ ਆਪਣਾ ਵੇਸਣ ਭੁੱਜ ਗਿਆ। ਪਾਣੀ ਲੈ ਕੇ ਹੱਥਾਂ 'ਤੇ ਤੇ ਐਂ ਛਿੱਟੇ ਮਾਰਨੇ ਤੇ ਇੱਕੋ ਦਮ ਸਰਲ ਸਰਲ ਦੀ ਆਵਾਜ਼ ਆਊਗੀ ਤੇ ਐ ਵੇਸਣ ਆਪਣਾ ਭੁੱਜ ਜਾਂਦਾ। ਇੱਥੋਂ ਪਤਾ ਲੱਗ ਜਾਂਦਾ ਆਪਾਂ ਨੂੰ ਵੇਸਣ ਭੁੱਜੇ ਕੱਚੇ ਦਾ। ਤੇ ਵੇਸਣ ਇਹਦੇ ਵਿੱਚ ਤੁਸੀਂ ਕਾਜੂ ਬਦਾਮ ਜੋ ਪਾਉਣਾ ਉਹ ਵੀ ਪਾ ਸਕਦੇ, ਪਰ ਮੇਰੇ ਬੱਚੇ ਸਿੰਪਲ ਹੀ ਪਸੰਦ ਕਰਦੇ, ਮੈਂ ਸਿੰਪਲ ਹੀ ਬਣਾਉਣੇ ਨੇ ਇਸੇ ਤਰ੍ਹਾਂ। ਬਸ ਇਹਨੂੰ ਆਪਾਂ ਭੁੰਨ ਕੇ ਫਿਰ ਇਹਨੂੰ ਆਪਾਂ ਠੰਡਾ ਕਰਨ ਲਈ ਰੱਖ ਦੇਣਾ। ਜਦੋਂ ਬਿਲਕੁਲ ਠੰਡਾ ਹੋ ਜਾਊਗਾ, ਫਿਰ ਆਪਾਂ ਇਹਦੇ ਵਿੱਚ ਜਿਹੜੀ ਖੰਡ ਫਿਰ ਪਾਉਣੀ ਉਸ ਤੋਂ ਬਾਅਦ। ਹਾਂਜੀ, ਤੇ ਇਹਦੇ ਵਿੱਚ ਥੋੜਾ ਜਿਹਾ ਆਪਾਂ ਕਲਰ ਐਡ ਕਰਾਂਗੇ, ਫੂਡ ਕਲਰ, ਕਲਰ ਵਾਸਤੇ ਇਸ ਤਰ੍ਹਾਂ ਐਡ ਕਰ ਦਾਂਗੇ। ਇਹਦੇ ਨਾਲ ਜਿਹੜਾ ਕਲਰ ਆਪਣਾ ਬਹੁਤ ਵਧੀਆ ਆਊਗਾ ਲੱਡੂਆਂ ਦਾ। ਜੇ ਪਾਉਣਾ ਚਾਹੋ ਤੁਸੀਂ ਪਾ ਸਕਦੇ, ਨਹੀਂ ਵੀ ਪਾਉਣਾ ਚਾਹੁੰਦੇ ਤਾਂ ਨਾ ਪਾਓ, ਉਹ ਤੁਹਾਡੀ ਇੱਛਾ। ਤੇ ਇਹਦੇ ਨਾਲ ਇੰਨਾ ਵੀ ਥੋੜ੍ਹੇ ਜਿਹੇ ਬਹੁਤ ਸੋਹਣੇ ਲੱਗਦੇ ਤੇ ਬਹੁਤ ਵਧੀਆ, ਜਿਵੇਂ ਆਪਾਂ ਬਾਜ਼ਾਰੋਂ ਲਿਆਉਣੇ ਨਾ ਉਸ ਤਰ੍ਹਾਂ ਦੇ ਲੱਗਣਗੇ। ਐਵੇਂ ਥੋੜ੍ਹਾ ਜਿਹਾ ਕਲਰ ਪਾਉਣ ਨਾਲ। ਆਪਸ਼ਨਲ ਹੈ, ਤੁਸੀਂ ਪਾਉਣਾ ਚਾਹੋ ਪਾ ਲਓ, ਨਹੀਂ ਪਾਉਣਾ ਚਾਹੁੰਦੇ ਤਾਂ ਨਾ ਵੀ ਪਾਓ। ਤੇ ਇਸ ਤਰ੍ਹਾਂ ਆਪਣਾ ਬਸ ਵੇਸਣ ਭੁੱਜ ਗਿਆ। ਹੁਣ ਆਪਾਂ ਇਹਨੂੰ ਠੰਡਾ ਹੋਣ ਲਈ ਰੱਖ ਦੇਣਾ। ਜਦੋਂ ਠੰਡਾ ਹੋ ਗਿਆ, ਫਿਰ ਉਸ ਤੋਂ ਬਾਅਦ ਆਪਾਂ ਇਹਦੇ 'ਚ ਖੰਡ ਮਿਲਾਵਾਂਗੇ। ਹਾਂਜੀ, ਤੇ ਵੇਖੋ ਆਪਾਂ ਇਹਨੂੰ ਹੀਟਰ ਤੋਂ ਲਾਹ ਲਿਆ, ਇਹ ਆਪਣਾ ਵੇਸਣ ਭੁੱਜ ਗਿਆ ਬਿਲਕੁਲ। ਇਹਨੂੰ ਬਸ ਹੁਣ ਠੰਡਾ ਹੋਣ ਦੇਣਾ ਆਪਾਂ। ਜਦੋਂ ਠੰਡਾ ਹੋ ਜਾਊਗਾ ਬਿਲਕੁਲ, ਐ ਇਹ ਜੰਮ ਜਾਊਗਾ, ਫਿਰ ਆਪਾਂ ਇਹਦੇ ਵਿੱਚ ਖੰਡ ਐਡ ਕਰਨੀ ਹੈ। ਗਰਮ ਗਰਮ 'ਚ ਨਹੀਂ ਐਡ ਕਰਨੀ, ਕਿਉਂਕਿ ਵੇਸਣ ਦੀ ਬਰਫੀ 'ਚ ਆਪਾਂ ਤੁਰੰਤ ਹੀ ਪਾ ਦਿੰਦੇ ਹਾਂ ਖੰਡ। ਇਹਦੇ ਵਿੱਚ ਆਪਾਂ ਇਹਨੂੰ ਠੰਡਾ ਕਰਕੇ ਫਿਰ ਆਪਾਂ ਇਹਦੇ ਵਿੱਚ ਖੰਡ ਮਿਕਸ ਕਰਨੀ ਹੈ, ਕਿਉਂਕਿ ਆਪਾਂ ਇਹ ਵੇਸਣ ਦੇ ਲੱਡੂ ਬਣਾਉਣੇ ਆ। ਤੇ ਇਹਨੂੰ ਹੁਣ ਆਪਾਂ ਠੰਡਾ ਰੱਖ ਦਿੰਦੇ ਹਾਂ। ਤੇ ਆਪਣਾ ਭੁੱਜ ਗਿਆ, ਵੇਖੋ ਕਿੰਨਾ ਸੋਹਣਾ ਹੋ ਗਿਆ, ਦਾਣੇਦਾਰ ਵੇਸਣ ਬਣਿਆ ਬਿਲਕੁਲ ਸੂਜੀ ਪਾਉਣ ਨਾਲ। ਤੇ ਇਹਨੂੰ ਆਪਾਂ ਜਦੋਂ ਠੰਡਾ ਹੋ ਜਾਊਗਾ, ਫਿਰ ਆਪਾਂ ਇਹਦੇ ਵਿੱਚ ਖੰਡ ਮਿਲਾਵਾਂਗੇ। ਇਹਨੂੰ ਵੇਟ ਕਰਨੀ ਪੈਣੀ ਹੁਣ ਆਪਾਂ ਨੂੰ ਥੋੜ੍ਹਾ ਚਿਰ। ਇਹਨੂੰ ਆਪਾਂ ਠੰਡਾ ਹੋਣ ਲਈ ਰੱਖ ਦਿੰਦੇ ਹਾਂ, ਪੱਖਾ ਚਲਾ ਦਿੰਦੇ ਹਾਂ, ਫਿਰ ਉਸ ਤੋਂ ਬਾਅਦ ਇਹਦੇ 'ਚ ਖੰਡ ਐਡ ਕਰਕੇ ਤੇ ਇਹਦੇ ਲੱਡੂ ਵੱਟਾਂਗੇ। ਤੇ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਪਿਆਰੇ ਪਿਆਰੇ। ਤੇ ਤੁਹਾਨੂੰ ਹੁਣ ਜਦੋਂ ਠੰਡਾ ਹੁੰਦਾ, ਫਿਰ ਆਪਾਂ ਲੱਡੂ ਵੱਟ ਕੇ ਵਿਖਾਉਣੇ ਆ। ਹਾਂਜੀ, ਤੇ ਵੇਖੋ ਆਪਣਾ ਵੇਸਣ ਠੰਡਾ ਹੋ ਗਿਆ। ਇਸ ਤਰ੍ਹਾਂ ਹੋਣਾ ਚਾਹੀਦਾ ਵੇਸਣ। ਜਦੋਂ ਠੰਡਾ ਹੋ ਜੇ, ਫਿਰ ਆਪਾਂ ਇਹਦੇ ਵਿੱਚ ਹੁਣ ਆਪਾਂ ਨਾ ਹੁਣ ਇਹਦੇ ਵਿੱਚ ਖੰਡ ਰਲਾਉਣੀ। ਤੇ ਇਹਨੂੰ ਆਪਾਂ ਇੱਕ ਵਾਰੀ ਪੱਟ ਲੈਂਦੇ ਹਾਂ। ਤੇ ਜੇ ਤੁਹਾਡੇ ਆਪਾਂ ਜੇ ਸਿਆਲ 'ਚ ਬਣਾਉਣੇ ਤਾਂ ਥੋੜ੍ਹਾ ਜਿਹਾ ਤੁਸੀਂ ਰਿਫਾਇੰਡ ਵੀ ਐਡ ਕਰ ਸਕਦੇ ਹੋ, ਤੇ ਉਸ ਹਿਸਾਬ ਨਾਲ ਤੁਸੀਂ ਇਹਨੂੰ ਕਰ ਸਕਦੇ। ਇਹਨੂੰ ਆਪਾਂ ਨਾ ਇੱਕ ਵਾਰੀ ਪੱਟ ਲਾਂਗੇ, ਇਹਨੂੰ ਪੱਟ ਕੇ ਤੇ ਫਿਰ ਆਪਾਂ ਇਹਦੇ ਵਿੱਚ ਖੰਡ ਐਡ ਕਰਦੇ ਹਾਂ।
ਇਸ ਤਰ੍ਹਾਂ ਕਰਕੇ ਨਾ ਬਿਲਕੁਲ ਠੰਡਾ ਹੋਣਾ ਚਾਹੀਦਾ। ਇਹਨੂੰ ਆਪਾਂ ਹੁਣ ਪੱਟ ਲੈਂਦੇ ਹਾਂ ਪਹਿਲਾਂ, ਫਿਰ ਉਸ ਤੋਂ ਬਾਅਦ ਇਹਨੂੰ ਇੱਕੋ ਬਰਾਬਰ ਕਰਕੇ ਫਿਰ ਇਹਦੇ 'ਚ ਖੰਡ ਰਲਾਉਣੇ। ਹਾਂਜੀ, ਵੇਖੋ ਜਿਵੇਂ ਜੰਮ ਜੰਮਿਆ ਹੋਣਾ ਚਾਹੀਦਾ ਵੇਸਣ ਜਦੋਂ ਆਪਾਂ ਖੰਡ ਪਾਉਣੀ ਇਹਦੇ ਵਿੱਚ। ਇਸ ਤਰ੍ਹਾਂ ਇਹਨੂੰ ਆਪਾਂ ਜਿਹੜੀਆਂ ਜਿਹੜੇ ਇਕੱਠਾ ਹੋਇਆ ਨਾ ਵੇਸਣ, ਗਿਲਟੀਆਂ ਜਿਹੀਆਂ ਬਣ ਗਈਆਂ, ਇਹਨਾਂ ਨੂੰ ਆਪਾਂ ਐਂ ਹੱਥਾਂ ਨਾਲ ਕਰ ਲੈਣਾ ਬਿਲਕੁਲ ਪਲੇਨ ਕਰਕੇ, ਤੇ ਵਿੱਚ ਇਹਦੇ ਆਪਾਂ ਖੰਡ ਰਲਾ ਦਿੰਦੇ ਹਾਂ ਫਿਰ। ਹਾਂਜੀ, ਤੇ ਹੁਣ ਆਪਾਂ ਇਹਦੇ ਵਿੱਚ ਪਾਉਣੇ ਆ ਖੰਡ, ਆਪਦੇ ਹਿਸਾਬ ਨਾਲ ਤੁਸੀਂ ਪਾ ਲਓ ਜਿੰਨਾ ਵੀ ਮਿੱਠਾ ਖਾਣਾ ਚਾਹੁੰਦੇ ਹੋ। ਹਲਵਾਈ ਤਾਂ ਬਹੁਤ ਜ਼ਿਆਦਾ ਮਿੱਠਾ ਪਾਉਂਦੇ ਆ ਵਿੱਚ, ਪਰ ਆਪਾਂ ਥੋੜ੍ਹਾ ਜਿਹਾ ਘੱਟ ਹੀ ਰੱਖਾਂਗੇ। ਜਿਵੇਂ ਜਿਵੇਂ ਆਪਾਂ ਇਹਨਾਂ ਨੂੰ ਐਵੇਂ ਮਿਕਸ ਕਰਾਂਗੇ ਨਾ, ਉਵੇਂ ਉਵੇਂ ਵੇਸਣ ਆਪਣਾ ਗਿੱਲਾ ਹੁੰਦਾ ਜਾਊਗਾ। ਹਾਂਜੀ, ਵੇਖੋ ਆਪਣੀ ਜਿਹੜੀ ਖੰਡ ਹੈ ਬਿਲਕੁਲ ਮਿਕਸ ਹੋ ਗਈ ਹੈ। ਇਹਨੂੰ ਨਾ ਥੋੜ੍ਹਾ ਜਿਹਾ ਟਾਈਮ ਲੱਗਦਾ ਜਦੋਂ ਆਪਾਂ ਖੰਡ ਮਿਕਸ ਕਰਦੇ ਨਾ ਵਿੱਚ, ਜਦੋਂ ਆਪਾਂ ਐਵੇਂ ਮਿਕਸ ਕਰੀ ਜਾਵਾਂਗੇ ਥੋੜ੍ਹਾ ਜਿਹਾ ਗਿੱਲਾ ਗਿੱਲਾ ਹੋ ਜਾਊਗਾ ਵੇਸਣ। ਪਹਿਲੋਂ ਐਂ ਲੱਗਦਾ ਵੀ ਲੱਡੂ ਵੱਟੇ ਨਹੀਂ ਜਾਣੇ, ਪਰ ਬਾਅਦ 'ਚ ਜਦੋਂ ਆਪਾਂ ਐਵੇਂ ਮਲਾਈ ਜਾਵਾਂਗੇ ਨਾ ਤਾਂ ਬਹੁਤ ਸੋਹਣੇ ਇਹਦੇ ਲੱਡੂ ਵਟੀਂਦੇ ਆ। ਇਸ ਤਰ੍ਹਾਂ ਹੁਣ ਆਪਾਂ ਲੱਡੂ ਵੱਟ ਲੈਂਦੇ ਇਹਦੇ, ਜਿਹੜੇ ਵੀ ਸਾਈਜ਼ 'ਚ ਤੁਸੀਂ ਵੱਟਣਾ ਚਾਹੁੰਦੇ ਹੋ ਉਸੇ ਸਾਈਜ਼ ਵੱਟ ਲਓ। ਬਹੁਤ ਸਵਾਦ ਲੱਡੂ ਬਣਦੇ ਆ। ਦੇਖੋ, ਵੇਸਣ ਦਾ ਲੱਡੂ ਤਿਆਰ ਹੋ ਗਿਆ ਆਪਣਾ। ਇਸੇ ਤਰ੍ਹਾਂ ਆਪਾਂ ਸਾਰੇ ਲੱਡੂ ਵੱਟ ਕੇ ਰੱਖ ਲੈਂਦੇ ਹਾਂ। ਵੇਖੋ, ਵੇਸਣ ਦਾ ਲੱਡੂ ਬਹੁਤ ਟੇਸਟੀ ਬਣੇ ਆ। ਹਾਂਜੀ, ਤੇ ਵੇਖੋ ਆਪਣੇ ਲੱਡੂ ਬਣ ਕੇ ਤਿਆਰ ਹੋ ਗਏ ਵੇਸਣ ਦੇ ਸਾਰੇ। ਆਪਾਂ ਇਹਨਾਂ ਨੂੰ ਲੱਡੂ ਉਹਨਾਂ ਨੂੰ ਬਣਾ ਲਿਆ ਤੇ ਬਹੁਤ ਸੋਹਣੇ, ਬਹੁਤ ਹੀ ਵਧੀਆ ਤੇ ਬਹੁਤ ਹੀ ਸਵਾਦ ਲੱਡੂ ਬਣੇ, ਤੇ ਬਣੇ ਵੀ ਉਵੇਂ ਹੀ ਆ ਜਿਵੇਂ ਹਲਵਾਈ ਦੇ ਆਪਾਂ ਲਿਆਉਂਦੇ ਆ ਬਾਜ਼ਾਰੋਂ। ਵੇਖੋ, ਬਿਲਕੁਲ ਉਵੇਂ ਬਣੇ ਆ। ਤੇ ਆਪਾਂ ਆਪਣੀ ਮਰਜ਼ੀ ਨਾਲ ਮਿੱਠਾ, ਘਿਓ ਸਭ ਕੁਛ ਆਪਣੀ ਮਰਜ਼ੀ ਨਾਲ ਪਾਇਆ, ਕਿਉਂਕਿ ਉਹ ਬਹੁਤ ਕੁਛ ਪਾਉਂਦੇ ਆ ਹਲਵਾਈ। ਤੇ ਇਸ ਤਰ੍ਹਾਂ ਤੁਸੀਂ ਵੀ ਬਣਾ ਕੇ ਆਪਣੇ ਘਰ ਵਿੱਚ ਵੇਖਿਓ ਤੇ ਵੇਸਣ ਦੇ ਲੱਡੂ ਬਣਾ ਕੇ ਜ਼ਰੂਰ ਖਾਇਓ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਨਾਲ। Thank you.